ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਜੰਡਿਆਲਾ ਮੰਜਕੀ ਵਿਖੇ ਜੋਹਲ ਪਰਿਵਾਰ, ਧਾਲੀਵਾਲ ਪਰਿਵਾਰ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁੱਗਾ ਜਾਹਰ ਪੀਰ ਜੀ ਦਾ ਸਾਲਾਨਾ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਗੁੱਗਾ ਜਾਹਰ ਪੀਰ ਜੀ ਦੀਆਂ ਮਹਿਮਾ ਦਾ ਗੁਣਗਾਨ ਕੀਤਾ ਗਿਆ। ਆਈਆਂ ਹੋਈਆਂ ਸੰਗਤਾਂ ਨੇ ਗੁੱਗਾ ਜਾਹਰ ਪੀਰ ਜੀ ਦੇ ਅਸਥਾਨ ਸਕੰਦੀ ਵਿਖੇ ਮੱਥਾ ਟੇਕਿਆ। ਉਪਰੰਤ ਟੋਲੀ ਵੱਲੋਂ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ। ਮੌਕੇ ਤੇ ਹਲਕਾ ਜਲੰਧਰ ਕੈਂਟ ਦੇ ਸਾਬਕਾ ਇੰਚਾਰਜ ਅਤੇ ਓਲੰਪੀਅਨ ਸੁਰਿੰਦਰ ਸਿੰਘ ਸੋਢੀ ਨੇ ਵਿਸ਼ੇਸ਼ ਤੌਰ ਸ਼ਿਰਕਤ ਕੀਤੀ। ਉਹਨਾਂ ਨਾਲ ਵਿਸ਼ੇਸ਼ ਤੌਰ ਤੇ ਜਲੰਧਰ ਕੈਂਟ ਦੇ ਮਾਰਕੀਟ ਕਮੇਟੀ ਦੇ ਸਾਬਕਾ ਚੇਅਰਮੈਨ ਹਰਭੁਪਿੰਦਰਜੀਤ ਸਿੰਘ ਸਮਰਾ ਨੇ ਸ਼ਿਰਕਤ ਕੀਤੀ। ਮੌਕੇ ਵੱਖ-ਵੱਖ ਡੇਰਿਆਂ ਤੇ ਸੰਤ ਮਹਾਂਪੁਰਸ਼ਾਂ ਨੇ ਵੀ ਇਸ ਸਮਾਗਮ ਵਿੱਚ ਆਪਣੀ ਹਾਜ਼ਰੀ ਭਰੀ। ਇਸ ਮੌਕੇ ਤੇ ਬੀਬੀ ਤਾਰੋ ਸਾਬਰ ਜੀ ਗੱਦੀ ਨਸ਼ੀਨ ਗੁਨਾਚੌਰ ਪਹੁੰਚੇ ਤੇ ਗੁਰੂ ਜੀ ਦੀ ਮਹਿਮਾ ਦਾ ਜੋ ਗੁਣਗਾਨ ਕਰ ਰਹੀ ਪਾਰਟੀ ਵੱਲੋਂ ਧਾਰਮਿਕ ਪ੍ਰੋਗਰਾਮ ਪੇਸ਼ ਕਰ ਆਈਆਂ ਹੋਈਆਂ ਸੰਗਤਾਂ ਨੂੰ ਗੁਰੂ ਜੀ ਨਾਲ ਜੋੜਿਆ। ਇਸ ਮੌਕੇ ਤੇ ਸਾਂਝੇ ਤੌਰ ਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸਟੇਟ ਅਵਾਰਡੀ ਡੀਪੀ ਹਰਮੇਸ਼ ਲਾਲ ਜੀ, ਸੁਰਿੰਦਰ ਸਿੰਘ ਸੋਢੀ ਜੀ ਅਤੇ ਹਰਭੁਪਿੰਦਰਜੀਤ ਸਿੰਘ ਸਮਰਾ ਚੇਅਰਮੈਨ ਨੇ ਜਾਣਕਾਰੀ ਦਿੱਤੀ ਕਿ ਧਾਲੀਵਾਲ ਪਰਿਵਾਰ ਅਤੇ ਜੋਹਲ ਪਰਿਵਾਰ ਹਰੇਕ ਸਾਲ ਗੁੱਗਾ ਜਾਹਰ ਪੀਰ ਜੀ ਦਾ ਸਮਾਗਮ ਕਰਵਾਉਂਦੇ ਹਨ, ਤਾਂ ਜੋ ਦੋਵਾਂ ਪਰਿਵਾਰਾਂ ਦੀ ਚੜ੍ਹਦੀ ਕਲਾ ਤੇ ਪਿੰਡ ਦੀ ਸੁੱਖ ਸ਼ਾਂਤੀ ਬਣੀ ਰਹੇ। ਮੌਕੇ ਤੇ ਆਈਆਂ ਹੋਈਆਂ ਸੰਗਤਾਂ ਲਈ ਗੁਰੂ ਜੀ ਦਾ ਲੰਗਰ ਅਟੁੱਟ ਵਰਤਾਇਆ ਗਿਆ ਅਤੇ ਹੋਰ ਕੀ ਉਹਨਾਂ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਇਸ ਗੁੱਗਾ ਜਾਹਰ ਪੀਰ ਜੀ ਦੇ ਸਾਲਾਨਾ ਸਮਾਗਮ ਦੀ, ਦੇਖੋ ਇਸ ਖਾਸ ਖਬਰ ਵਿੱਚ। ਜੰਡਿਆਲਾ ਮੰਜਕੀ ਤੋਂ ਕੈਮਰਾਮੈਨ ਅਮਿਤ ਸ਼ਰਮਾ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਦੁਆਬੇ ਦੀ ਪਵਿੱਤਰ ਧਰਤੀ ਜੰਡਿਆਲਾ ਮੰਜਕੀ ਦੇ ਨਗਰ ਵਿੱਚ ਅੱਜ ਗੁੱਗਾ ਜਾਹਰ ਪੀਰ ਦੇ ਸੰਬੰਧ ਵਿੱਚ ਉਹਨਾਂ ਦੇ ਸਤਿਕਾਰ ਵਜੋਂ ਚੌਂਕੀ ਉਹਨਾਂ ਦੀ ਆਰਾਧਨਾ ਦਾ ਪ੍ਰੋਗਰਾਮ ਰੱਖਿਆ ਗਿਆ। ਇਹ ਪ੍ਰੋਗਰਾਮ ਸਰਦਾਰ ਸੋਹਣ ਸਿੰਘ, ਸਰਦਾਰ ਇਹ ਅਮਰਜੀਤ ਸਿੰਘ ਜੌਹਲ ਤੇ ਧਾਲੀਵਾਲ ਪਰਿਵਾਰ ਵੱਲੋਂ ਇਹ ਸਮੂਹਿਕ ਤੌਰ ਤੇ ਸ਼ਰਧਾ ਨਾਲ ਇਸ ਸਮਾਗਮ ਨੂੰ ਕਰਵਾ ਰਹੇ ਨੇ ਤੇ ਸੰਗਤ ਦੇ ਵਿੱਚ ਆਈਆਂ ਸਾਰੀਆਂ ਮਹਾਨ ਸ਼ਖਸੀਅਤਾਂ ਸਰਦਾਰ ਸੁੰਦਰ ਸਿੰਘ ਜੀ ਸੋਢੀ, ਹਰਭਿੰਦਰ ਜੀ ਸਿੰਘ ਸਮਰਾ ਸਾਹਿਬ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਜਲੰਧਰ, ਸਮਾਜ ਸੇਵਕ ਨੇ। ਇਹਨਾਂ ਦਾ ਇਸ ਪ੍ਰੋਗਰਾਮ ਵਿੱਚ ਸਾਨੂੰ ਬੁਲਾ ਕੇ ਬਹੁਤ ਮਾਣ ਵਧਾਇਆ। ਅਸੀਂ ਬਾਬਾ ਗੁੱਗਾ ਜਾਹਰ ਪੀਰ ਜੀ ਔਰ ਸਤਿਗੁਰਾਂ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦੇ ਕਾਰਜ ਬਹੁਤ ਨਿਰਵਿਘਨ ਸੰਪੂਰਨ ਹੋਣ, ਚੜ੍ਹਦੀ ਕਲਾ ਵਿੱਚ ਰਹਿਣ ਤੇ ਇਸੇ ਹੀ ਤਰ੍ਹਾਂ ਪੰਜਾਬ ਦੀ ਧਰਤੀ ਦੇ ਉੱਤੇ ਪੀਰਾਂ, ਫਕੀਰਾਂ, ਗੁਰੂਆਂ ਦਾ ਮਿਹਰ ਭਰਿਆ ਹੱਥ ਰਹੇ। ਇਹ ਸਾਰੀਆਂ ਸਾਡੀਆਂ ਸੰਪਰਦਾਵਾਂ ਜਿਹੜੀਆਂ ਨੇ, ਇਹ ਸਾਨੂੰ ਸਾਡੇ ਜੀਵਨ ਦਾ ਜਾਚ ਦੱਸਦੀਆਂ, ਸਾਨੂੰ ਧਾਰਮਿਕ ਜੀਵਨ ਦੀ ਜਾਚ ਦਿਖਾਉਂਦੀਆਂ ਨੇ। ਇਹਦੇ ਨਾਲ ਸਮਾਜ ਦਾ ਧਾਰਮਿਕ ਸੰਤੁਲਨ ਬਣਿਆ ਹੈ। ਇਸ ਲਈ ਪੰਜਾਬ ਇਸ ਲਈ ਬਹੁਤ ਵਧਾਈ ਦਾ ਪਾਤਰ ਹੈ। ਅੰਤ ਵਿੱਚ ਫੇਰ ਗੁੱਗਾ ਜਾਹਰ ਪੀਰ ਦੇ ਇਸ ਸਮਾਗਮ ਦੀ ਬਹੁਤ ਬਹੁਤ ਵਧਾਈ। ਇਹ ਦੁਆਬਾ ਹਲਚਲ ਤੋਂ ਦੇਖਦੇ ਸਰੋਤਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ। ਧੰਨਵਾਦ।
ਸਾਡੇ ਬਹੁਤ ਹੀ ਸਤਿਕਾਰਯੋਗ ਜੌਹਲ ਪਰਿਵਾਰ ਅਤੇ ਧਾਰੀਵਾਲ ਪਰਿਵਾਰ ਵੱਲੋਂ ਜਿਹੜਾ ਸਾਲਾਨਾ ਗੁੱਗਾ ਜਾਹਰ ਪੀਰ ਦਾ ਜਿਹੜਾ ਮੇਲਾ ਮਨਾਇਆ ਜਾਂਦਾ, ਉਹ ਬਹੁਤ ਖੁਸ਼ੀ ਦੀ ਗੱਲ ਹੈ, ਕਿਉਂਕਿ ਸਾਡੇ ਰਾਜਵਿੰਦਰ ਧਾਰੀਵਾਲ ਜੀ ਜਿਹੜੇ ਆ ਨਾ, ਬਹੁਤ ਵੱਡੇ ਸਮਾਜ ਸੇਵੀ ਆ। ਔਰ ਮੈਂ ਇਹਨਾਂ ਨੂੰ ਜਦੋਂ ਦੇਖਦਾ ਨਾ, ਮਨ ਬੜਾ ਖੁਸ਼ ਹੁੰਦਾ, ਕਿਉਂਕਿ ਮੈਂ ਇੱਕ ਦੋ ਵਾਰ ਇਹਨਾਂ ਨੂੰ ਦੇਖਿਆ ਕਿ ਇਹ ਘਰੋਂ ਦਾਲ ਡੋਲੂ ਚ ਪਾ ਕੇ ਵੀ ਲੋੜਵੰਦ ਨੂੰ ਦੇਣ ਚਲੇ ਜਾਂਦੇ ਆ। ਔਰ ਇਹੋ ਜਿਹੀਆਂ ਰੂਹਾਂ ਜਿਹੜੀਆਂ ਨਾ, ਬਹੁਤ ਅੱਗੇ ਤੱਕ ਜਾਂਦੀਆਂ ਹੁੰਦੀਆਂ। ਔਰ ਬਹੁਤ ਖੁਸ਼ੀ ਦੀ ਗੱਲ ਹੈ ਕਿ ਇੱਕ ਸੇਵਾ ਕਰ ਰਹੇ ਆ ਔਰ ਕੱਲ੍ਹ ਵੀ ਸਫ਼ਰ ਜਾਵੇਗਾ ਔਰ ਅੱਜ ਵੀ ਸਵਾਰ ਰਹੇ ਆ। ਸੋ ਮੈਂ ਸਮਾਜ ਨੂੰ ਅਪੀਲ ਕਰਨੀ ਚਾਹੁੰਦਾ, ਆਓ ਦੋਸਤੋ, ਇਕੱਠੇ ਹੋ ਕੇ ਆਪਾਂ ਸੇਵਾਦਾਰ ਬਣੀਏ, ਕਿਉਂਕਿ ਪ੍ਰਮਾਤਮਾ ਨੇ ਸਾਨੂੰ ਇੱਕ ਇਨਸਾਨੀ ਜਿਹੜਾ ਜੀਵਨ ਦਿੱਤਾ ਹੈ ਨਾ, ਉਹ ਇਹ ਦਿੱਤਾ ਹੈ ਕਿ ਅਸੀਂ ਦੂਜਿਆਂ ਲਈ ਕੋਈ ਸਵਾਰ ਸਕੀਏ। ਕੋਈ ਦੁਨੀਆ ਵਿੱਚ ਜਿੰਨੀਆਂ ਜੂਨਾਂ ਹੈ ਨਾ, ਉਹ ਨੇਚਰ ਦੇ ਹਿਸਾਬ ਨਾਲ ਜੀਣੀਆਂ, ਔਰ ਇੱਕ ਇਨਸਾਨ ਹੈ ਜਿਹੜਾ ਕਰਮ ਦੇ ਹਿਸਾਬ ਨਾਲ ਜੀਂਦਾ। ਸੋ ਮੇਰੀ ਇੱਕ ਬੇਨਤੀ ਆ ਭਾਈ, ਚੰਗੇ ਕਰਮ ਕਰੀਏ ਤਾਂ ਕਿ ਆਪਾਂ ਵੀ ਸੁਖੀ ਰਹੀਏ ਔਰ ਸਮਾਜ ਨੂੰ ਵੀ ਸੁਖੀ ਰੱਖ ਸਕੀਏ। ਧੰਨਵਾਦ।
ਗੁੱਗਾ ਜਾਹਰ ਪੀਰ ਦਾ ਜੋ ਟੋਲੀ ਪ੍ਰੋਗਰਾਮ ਜੌਹਲ ਔਰ ਧਾਰੀਵਾਲ ਪਰਿਵਾਰ ਵੱਲੋਂ ਕਰਵਾਇਆ ਜਾਂਦਾ, ਇਹ ਹਰ ਸਾਲ ਇੱਥੇ ਆਪਣੇ ਪਰਿਵਾਰ ਦੇ ਵਿੱਚ ਕਰਾਉਂਦੇ ਆ ਔਰ ਪਰਿਵਾਰ ਦੀ ਸੁੱਖ ਸ਼ਾਂਤੀ ਦੇ ਲਈ ਕਰਵਾਇਆ ਜਾਂਦਾ, ਜਿਸ ਦੇ ਵਿੱਚ ਉਹਨਾਂ ਦੇ ਗੁਣਗਾਨ ਕੀਤੇ ਜਾਂਦੇ ਆ ਔਰ ਆਪਣੇ ਇਲਾਕੇ ਦੀ ਸੰਗਤ ਨੂੰ ਜਿਹਦੇ ਵਿੱਚ ਭੋਜਨ ਛਕਾਇਆ ਜਾਂਦਾ ਔਰ ਇਹ ਇੱਕ ਸੁੱਖ ਦੇ ਤੌਰ ਤੇ ਹਰ ਸਾਲ ਮਨਾਇਆ ਜਾਂਦਾ। ਔਰ ਇਸ ਸਾਲ ਵੀ ਧਾਰੀਵਾਲ ਪਰਿਵਾਰ ਔਰ ਜੌਹਲ ਪਰਿਵਾਰ ਜਿਹੜਾ ਆ, ਉਹਨਾਂ ਨੇ ਇਹ ਪ੍ਰੋਗਰਾਮ ਆਪਣੇ ਘਰ ਦੇ ਵਿੱਚ ਕਰਾਇਆ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਪਰਿਵਾਰ ਜਿਹੜਾ ਚੜ੍ਹਦੀ ਕਲਾ 'ਚ ਰਹੇ ਔਰ ਇਸੇ ਤਰ੍ਹਾਂ ਜਿਹੜਾ ਗੁੱਗਾ ਜਾਹਰ ਪੀਰ ਦਾ ਪ੍ਰੋਗਰਾਮ ਆ, ਉਹ ਕਰਾਉਂਦੇ ਰਹਿਣ।